ਸਤਨੁ ਸ੍ਰੀ ਵਾਹਿ ਗੁਰੂ ਸਾਹਿਬ ਜੀ ਰਹਿ ਰਹੁ ਸਾਹਿਬ ਤੁਲੋਕ ਮਾਲਾ ਪਹਿਲਾ ਦੁਖਦਾਰੂ ਚੁਗ ਰੋਗ ਭਿਆਜਾ ਜੁਗਤਾਨ ਨਾ ਹੋਈ ਤੂ ਕਰਤਾ ਕਰਨਾ ਮੈਂ ਨਹੀਂ ਜਾਹਉ ਕਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਕਿਆ ਰਹਾ ਜਾਤ ਮਹ ਜੋਤ ਜੋਤ ਮਹ ਜਤ ਅਗਨ ਗਲਾ ਭਰਪੂਰ ਰਹੀਆ ਤੂ ਸੱਚਾ ਸਾਹਿਬ ਸਿਬ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਗਿਆ ਬਾਤਾਂ ਜੋ ਗਿਜ ਕਰਨਾ ਸੋ ਕਰ ਰਹੀਆ ਸੋਦਰ ਗਤ ਮਹ ਲਬਹਲਾ ਇਕ ਓ ਅੰਕਾਰੂ ਸਤਗੁਰ ਪ੍ਰਸਾਦ ਸੋ ਦਰਤੀ ਰਕੇ ਹਾ ਤੂ ਕਰਕੇ ਹਾ ਜਿਤ ਬਹ ਤਰਮਤ ਮਾਲੀ ਵਾਜੇ ਤੇਰੇ ਨਾਦ ਅਨੇਕਾ ਸੰਖਾ ਗੀਤੇ ਤੇਰੀ ਵਵਣ ਹਾਰੀ ਕੀਤੇ ਤੇਰੇ ਰਗ ਪ੍ਰੀਤੂ ਕਹੀ ਅਹ ਕੀਤੇ ਤੇਰੀ ਗਵਣ ਹਾਰੀ ਗਾਵੰ ਤੁਧਨੋ ਪੂਣ ਪਾਣੀ ਬਾਸੰਤਰ ਗਾਵਹ ਰਾਜਾ ਤਰਮ ਦੁਆਰੀ ਗਾਵੰ ਤੁਧਨੋ ਚਿਤ ਗੁਪਤ ਲਿਖ ਜਾਨਣਾ ਲਿਖ ਲਿਖ ਧਰਮ ਵਿਚਾਰੀ ਗਾਵੰਤ ਤੁਧਨੋ ਇਤੁਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸੁਵਾਰੀ ਗਾਵੰਤ ਤੁਧਨੋ ਇੰਦਰ ਇੰਦਰਾਦਤਨ ਬਾਠੇ ਦੇਵਤਿਆਂ ਦਰਨਾਲੇ ਗਾਵੰਤ ਤੁਧਨੋ ਤਿਤਸਮਾਦੀ ਇੰਦਰ ਗਾਵੰਤ ਤੁਧਨੋ ਦਾਦ ਵਿਚਾਰੀ ਗਾਵੰਤ ਤੁਧਨੋ ਜਤੀ ਸਦੀ ਸੰਦੋਕੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਤ ਪੜਨ ਨਰਕੀਸ਼ਰ ਜੁਗ ਜੁਗ ਵੇਦਾਂ ਨਾਲੇ ਗਾਵੰ ਤੁਧਨੋ ਮੋਹਣੀਆਂ ਮਨ ਮੋਹਨ ਸਰਗਮਚ ਪਿਆਲੀ ਗਾਵੰ ਤੁਧਨੋ ਰਤਨਉ ਪਾਈ ਤੇਰੀ 68 ਤੀਰ ਰਤਨਾਂ ਦੀ ਗਾਵੰ ਤੁਧਨੋ ਜੁਦ ਮਹਾਬਲ ਚੂਰਾ ਗਾਵੰ ਤੁਧਨੋ ਖਾਣੀ ਚਾਰੀ ਗਾਵੰ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਗੇ ਤੇਰੀ ਧਾਰੀ సేయి ਦੁੱਧਨੋ ਗਾਵਣਾ ਜੋ ਦੁੱਧ ਭਾਵਨਾ ਰਤੇ ਤੇਰੇ ਭਗਤ ਰਚਾਲੀ ਹੋਰ ਗیتے ਦੁੱਧਨੋ ਗਾਵਣਾ ਸਿਮਾ ਚਿਤਨਾ ਆਮਨ ਨਾਨਕ ਗਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸੱਚੀ ਨਾਈ ਹੈ ਭੀ ਹੁਤੀ ਜਨ ਜਸਦੀ ਰਚਨਾ ਜਨ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜਿੰਤੀ ਮਾਇਆ ਜਿਨੂੰ ਉਪਭਾਈ ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵਾ ਤੂ ਏ ਕਰਦੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਾਤ ਤਾ ਹੋ ਸਹਾ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ ਆਸਾ ਮਹਲਾ ਬਹਲਾ ਸੁਣ ਮੱਡਾ ਆਕਾਜ਼ ਬਕੂਈ ਕੀ ਉੜ ਵੱਡਾ ਡਿਟਾ ਹੋਈ ਕੀਮਤ ਪਾਇ ਨਾ ਕਿਹ ਆ ਜਾਈ ਕਹਨੇ ਵਾਲੇ ਤੇ ਰਹ ਰਹ ਸਮਾਈ ਵੱਡੇ ਮੇਰੇ ਸਾਹਿਬ ਗਹਿਰ ਗੰਭੀਰਾ ਗੁਣੇ ਗਹਿਰਾ ਕੋਈ ਨਾ ਜਾਣਾ ਤੇਰਾ ਕੀਤਾ ਕੀ ਉੜ ਜੀਰਾ ਰਹਾ ਸਭ ਸੁਰਤੀ ਮਿਲ ਦੁਰਦ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਰਹਾਈ ਕਹਣ ਨਾ ਜਾਈ ਤੇ ਰੀਤ ਵੜਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪ੍ਰਕਾਕੀਆਂ ਵੜਿਆਈਆਂ ਤੁਧਵਣ ਸਿੱਧੀ ਕਿਨੇ ਨਾ ਪਾਈਆ ਕਰਮ ਮਿਲਾ ਨਾਹੀ ਢੱਕ ਰਹਾਈਆ ਆਗਨ ਵਾਲਾ ਗਿਆ ਵਿਚਾਰਾ ਸਿਫਤੀ ਭਰੇ ਤੇਰੀ ਪੰਡਰਾ ਜਿਸ ਤੂ ਦੇਹ ਦੇ ਸੇ ਗਿਆ ਜਾਰਾ ਨਾਨਕ ਸੱਚ ਸੁਵਾਰਨਾ ਹਾਰਾ ਅਸਾ ਮਹਲਾ ਬਹਲਾ ਆਖਾਂ ਜੀ ਮਾ ਵਿਸਰੈ ਮਰ ਜਾਉ ਆਗਣ ਔਕ ਸਚਨ ਆਉ ਸੱਚੇ ਨਾਮ ਕੀ ਲਗ ਭੂਖ ਓਤ ਭੂਖਾ ਖਾਈ ਚਲਿਏ ਹੈ ਦੂਖ ਸੋਕਿਓ ਵਿਸਰੈ ਮੇਰੀ ਮਾਈ ਸਾਚਾ ਸੋਹਬ ਸਚ ਨਾਹੀ ਰਹਾਉ ਸੱਚੇ ਨਾਮ ਕੀ ਤਲਬ ਡਿਆਈ ਆਪ ਤੱਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੀ ਵਡਣਾ ਹੋਵਾ ਘਟ ਨ ਜਾਈ ਨਾ ਹੋ ਮਰਣਾ ਹੋਵੇ ਸੂਗ ਦਿਨ ਦਾ ਰਹਿਣਾ ਚੁੱਕ ਭੂਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਵਾ ਨਾ ਕੋ ਹੋਈ ਜੀਵੜਾ ਅਪਤੇ ਵੜਤੇ ਰੀਦਤ ਜੈੰਦਨ ਕਰ ਕਾ ਕੀਤੀ ਰਾਤ ਕਸਮ ਵਤਾਰਹਿ ਤੇ ਕਮਜਾਤ ਨਾਨਕ ਨਾਵਾ ਬਾਜ ਸੁਨਾਤ ਰਾਗ ਉਤਰੀ ਮਹੰਲਾ ਚੌਥਾ ਭਰ ਕੇ ਜਨ ਤਤ ਗੁਰੂ ਤਤ ਪੁਰਖ ਬਿਨੋਂ ਕਰੋ ਗੁਰੂ ਪਾਸ ਹਮ ਕੀਰੇ ਕਰਮ ਸਤ ਗੁਰ ਤੁਰਨਾਈ ਵਰਦੇ ਆ ਨਾਮ ਬੁਰਗਾਸ ਮੇਰੇ ਮਿਤ ਗੁਰਦੇਵ ਮੋ ਕੋ ਰਾਮ ਨਾਮ ਬੁਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸੁਖਾਈ ਹਰ ਕੀ ਰਤ ਹਮਰੀ ਰਹਿ ਰਾਜ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਹਰ ਜਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪ ਤਤ ਸਹ ਮਿਲ ਸੰਗਤ ਗਤ ਗੁਣ ਬੁਰਗਾਸ ਜਨ ਹਰ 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 ਰਜ ਨਾਮ ਨਾ ਪਾਇਆ ਤੇ ਭਾਗ ਹੀਣ ਜੰ ਪਾਸ ਜੋ ਸਤਿਗੁਰੂ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵਾ ਤ੍ਰਿਗ ਜੀਵਾ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤੈਨ ਧਰਮ ਸਤਿ ਕਾ ਲਿਖਿਆ ਲਿਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲਦੈ ਨਾਨਕ ਨਾਮ ਵਰਗਾਸ ਰਾਗ ਗੁਦਰੀ ਮਹੱਲਾ ਬਨਵਾ ਬਾਹਿਰੀ ਮਨ ਜਿਤ ਵਹਿ ਉਦਮਾ ਜਾ ਆਹਰ ਹਰ ਜੀਉ ਪਰਿਆ सैल पुत्र मह उपाय ताका रिजक आगे कर धरिया मेरे माधो जी सत संगत मिला सो धरिया गुर प्रसाद परम पद पाया सूके काष्ट हरिया रहा जन पिता लोक दुत बिंता कोई न किसकी धरिया सिर सिर रिजक संभाहे ठाकुर काहे मन भो ਉਡਾ ਉਡਾ ਬੈਚ ਕੁਸ ਤਿਸ ਪੱਛ ਬਛਰੇ ਸ਼ਰੀਆ ਤਿਨ ਗਮਨ ਕਲਾਵੈ ਗਮਨ ਝੁਗਾਵੈ ਮਨ ਮਹ ਸਿਮਰਨ ਕਰਿਆ ਸਭ ਨਿਧਾਨ ਦਾ ਸਾਸ਼ਟ ਸਿਧਾਨ ਠਾਕਰ ਕਰਤਲ ਧਰੀਆ ਜਨ ਨਾਨਕ ਬਲ ਬਲ ਸਦ ਬਲ ਜਈਏ ਤੇਰਾ ਅੰਤਨ ਪਰਵਰੀਆ ਰਾਗਾ ਸ ਮਹਲਾ ਜੋਤਾ ਸੋ ਪੁਰਖ ਇਕ ਊੰਕਾਰੁ ਸੁਖੁ ਗੁਰ ਪ੍ਰਸਾਦਿ ਸੋ ਬੁਰਖ ਨਰੰਜਨ ਹਰਿ ਬੁਰਖ ਨਰੰਜਨ ਹਰ ਅਗਮ ਅਗਮ ਅਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਹਰਿ ਦਿਸ ਦਰਜਨ ਹਾਰਾ ਸਭ ਜੀ ਤੁਮਾਰੇ ਜੀ ਤੁਜੀਆ ਗਾਧਾ ਤਾਰਾ ਹਰਿ ਤਿਆਗੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਿਆ ਨਾਨਕ ਜੰਤ ਵਿਚਾਰਾ ਤੂੰ ਘਟ ਘੜ ਅੰਦਰ ਗਰਬ ਨਿਰੰਤਰ ਜੀ ਹਰ ਇੱਕ ਗੁਰਗਤਿ ਮਾਣਾ ਇਕ ਦਾਤੇ ਇਕ ਭਿਖਾਰੀ ਜੀ ਸਭ ਤੇਰੇ ਜੋ ਜਿਵ ਡਾਣਾ ਤੂੰ ਆਪੇ ਦਾਤਾ ਆਪੇ ਭੁਖਤਾ ਜੀ ਆਉ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤੇਰੇ ਕੀ ਗੁਨਾਹ ਕਵਕਾਣਾ ਦੂਸਿ ਵਹ ਦੂਸਿ ਵਹ ਤੁਸ ਜੀ ਜਨ ਨਾਨਕ ਤਿਨ ਗੁਰ ਬਾਣਾ ਹਰਿ ਤੇ ਆਵਹਿ ਹਰਿ ਤੇ ਆਵਹਿ ਤੁਧ ਜੀ ਸੇ ਜਨ ਜੁਗ ਮਨ ਸੁਗਵਾਸੀ ਸੇ ਮੁਕਤ ਸੇ ਮੁਕਤ ਭਏ ਜਨ ਹਰਿ ਤੇ ਆਇਆ ਜੀ ਤਿੰਨ ਟੋਟੇ ਜਮ ਕੇ ਪਾਤੀ ਜਨਰ ਭਉ ਜਨ ਹਰਨਰ ਭਉ ਤੇ ਆਇਆ ਜੀ ਤਨ ਕਾ ਬਹੁਤੁ ਬਗਵਾਸੀ ਜਿਨ ਸੇ ਵੇ ਆ ਜਿਨ ਸੇ ਵੇ ਮੀਰਾ ਹਰਜੀ ਤੇ ਹਰ ਹਰ ਰੂਪ ਸਮਸੀ ਸੇ ਧੰ ਸੇ ਧੰ ਜਿਨ ਹਰਤਿਆ ਜੀ ਜਨ ਨਾਨਕ ਦਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬਿਅੰਤ ਬਿਅੰਤਾ ਤੇਰੇ ਭਗਤ ਤੇਰੇ ਭਗਤ ਗਰਹਨ ਤੁਧ ਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਹਰ ਪੂਜਾ ਜੀ ਤਪ ਤਪ ਹੈ ਜਪ ਹੈ ਬਿਅੰਤ ਤੀਰੇ ਅਨੇਕ ਤੇਰੇ ਅਨੇਕ ਪੜ੍ਹ ਹੈ ਬਹੁਤ ਜਿਮਰਤ ਸਾਸਤ ਜੀ ਕਰ ਗਿਰਿਆ ਘਟ ਕਰਮ ਕਰੰਤ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਵ ਹੈ ਮੇਰੇ ਹਰਿ ਭਗਵੰਤਾ ਤੂੰ ਆਦਿ ਪ੍ਰਭ ਕਾ ਪਰੰਪਰ ਕਰਤਾ ਜੀ ਤੁਧ ਜੀਵੜ ਅਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹ ਚਲ ਕਰਤਾ ਤੋਈ ਤੁਦੇ ਆਪੇ ਭਾਵਾ ਤੋਈ ਵਰਤ ਜੀ ਤੂੰ ਆਪੇ ਕਰੇ ਤੋ ਹੋਈ ਤੁਦੇ ਆਪੇ ਸ੍ਰੀ ਸਭਉਪਾਈ ਜੀ ਤੁਦੇ ਆਪੇ ਸਿਰਜ ਸਭ ਗੂਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੂ ਹੋਈ ਅਸ ਮਹੰਲਾ ਤੁਤ ਤੂੰ ਕਰਤਾ ਸਤਿਆਰ ਮੈਂ ਢਾਕਾਂ ਜੋ ਤੋ ਭਾਵ ਤੋਈ ਥਿਸੀ ਜੋ ਤੂੰ ਦੇ ਸੋਈ ਹੰਪਾਈ ਰਹਾਉ ਸਭ ਤੇਰੀ ਤੂੰ ਜਪਣੀ ਧਿਆਇਆ ਜਿਸ ਨੂੰ ਕਿਰਪਾ ਕਰਹਿ ਤਿੰਨ ਨਾਮ ਰਤਨ ਪਾਇਆ ਗੁਰਮਕਲਾਤ ਮਨ ਮੁਕਵਾਇਆ ਤਉ ਦਾ ਵਿਛੋੜਿਆ ਮਿਲਾਇਆ ਤੂੰ ਦਰਿਆਉ ਸਭ ਤਜਹੀ ਮਾਹੇ ਤੁਦ ਬਿੰਦੂ ਜਾ ਕੋਈ ਨਾਹੀ ਜੀਤ ਤਤ ਸਭ ਤੇਰਾ ਗੇਲ ਵਿਜੋਗ ਮਿਲਵਤੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਾਹੀਂ ਤੂੰ ਜਨ ਜਾਣਾ ਹਰ ਗੁਣ ਤਦਹੀ ਆਗੋ ਗੋਣਾ ਜਿਨ ਹਰ ਦੇਵਿਆ ਤਿੰਨ ਤੁਖ ਪਾਇਆ ਸਜੇ ਹੀ ਹਰ ਨਾਮੁ ਤੁਮਾਇ ਤੂੰ ਆਪੇ ਕਰਤਾ ਤੀਰਖਤ ਬਹੁਈ ਤੁਧ ਬੰਦੂ ਜਾ ਵਰ ਨ ਕੋਈ ਤੂ ਕਰ ਕਰ ਵਖਾਣਹ ਤੂਈ ਜਨ ਨਾਨਕ ਗੁਰਮੁਖ ਪ੍ਰਗਟ ਹੋਈ ਆਸਾ ਮਹੰਲਾ ਪਹਿਲਾ ਦੇ ਤਸਰਵੜਾ ਭਈ ਨਿਮਤਾ ਪਾਣੀ ਪਵਗ ਦਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇ ਕਾ ਤਹ ਡੂਬਿਯਲੇ ਮਨਿਕਨਾ ਚਿਤਸ ਮੂੜਮਣਾ ਹਰ ਬਿਸਰ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਜਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪਰਨਵਤ ਨਾਨਕ ਤੇਨ ਕੀ ਸਰਨਾ ਜਿੰਦੂ ਨਾਹੀ ਵਿਸਰਿਆ ਨਾ ਹੋ ਜਤੀ ਜਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪ੍ਰਣਵਤ ਨਾਨਕ ਤੇਨ ਕੀ ਸਰਨਾ ਜਿੰਦੂ ਨਾਹੀ ਵਿਸਰਿਆ ਆਸਾ ਮਹੱਲਾ ਪੁਜਵਾ ਭਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਨ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਇਤ ਰਕਤ ਨਾ ਕਾਮ मेरे साध संगत भज केवल नाम तरंजाम लाग भुग जल तरन का जन्म वृता जा तरंग माया कर जाप तप संजम धर्म नाम कमाया सेवा साधना जानिया राया कहो नानक हम नीच करण महा शरण पर राघो धर्मा जाप तप संजम धर्म नाम कमाया ਸਿਵ ਸਤਨਾਂ ਜਾਨੀ ਆਹ ਰਾਇਆ ਕਹੋ ਨਾਨਕ ਹੰ ਮੀਤ ਕਰਨ ਮਾ ਚਰਨ ਪਰ ਕੀ ਰਾਹ ਕਹੋ ਦਰਮਾ ਇੱਕ ਓ ਅੰਕਾਰੋ ਸ੍ਰੀ ਵਾਹਿਗੁਰੂ ਜੀ ਕੀ ਪਤ ਪਾਤ ਜਾਈ ਦਸਵੀਂ ਕਬਿਓ ਬਾਤ ਬੇਨਤੀ ਚਾਪਈ ਹਮਰੀ ਕਰੋ ਹਾਤੇ ਰਚਾ ਪੂਰਨੋ ਚਿਤ ਗੀਚਾ तव तो चरणन मन रहे हमारा अपना जान करो प्रतिपारा हमरे दुष्ट सुबह तुम का बहु आप हाथ मुहे बचा बहु सुखी बचा मोर परवारा सेवक जिगत ब राम महोरच निज कर द करिय बर्न को आज संघरिय पूर्ण है हमारी अच्छा तोर भजन की रहे प्यासा तो मैं शार्ड कोई वर ना त्यां जो बर चाहूं जो तुम दे पाऊं सेवक्त कह मरी तारियह चुन चुन चक्र हमारी मारियह आप हादे मुझे उभरीय मरण काल का त्रात निवरीय हो दियो सदा हमारी पच्चा श्री असित जो करियो रच राक ले हो मुहेरा राखन साहिब संत सहाय होई प्यारी ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੀ ਚਰਦਕ ਸੰਤਾ ਕਾਲ ਪੈ ਬ੍ਰਹਮਾ ਉਪਤਰਾ ਕਾਲ ਪੈ ਸ਼ਿਵ ਜੀ ਉਪਤਰਾ ਕਾਲ ਪੈ ਕਰਬਿਸ਼ਨ ਪ੍ਰਕਾਚਾ ਜਗਲ ਕਾਲ ਕਾ ਗਿਆਤਮ ਅਸਾ ਜਵਨ ਕਾਲ ਜੋ ਗੀਤ ਵਿਕਿਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਦੁਆਰਾ ਨਮਸਕਾਰ ਹੈ ਤੋਹ ਹਮਾਰਾ ਜਮਨ ਕਾਲ ਤਮ ਜਗਤ ਬਨਾਇਓ ਦੇਵ ਦਾਤ ਜਿਛਨੁ ਪਜਾਇਓ ਆਦ ਅੰਤ ਏਕਐ ਉਤਾਰਾ ਸੋਈ ਗੁਰੂ ਤਮ ਜਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸੁਵਾਰੀ ਸਿਵ ਕਨ ਕੋ ਸਿਵ ਗੁਣ ਤੁਕ ਦਿਯੋ ਸਤਰਣ ਕੋ ਪਲ ਮੋਮਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ चीटी ते कुरा सतूला सबर कृपा दृढ़ कर फूला संतुक पाए ते दुखी सुख पाए साधन के सुखी। एक एक की साछाना कट कट के पट पट की जाना जब उद करक करा कर तारा प्रजा तरत तो तब देहे अपारा जब आकारख करत कब हो तो तुम मैं मिल तु देव हो ਦੇਤੇ ਵਦਨ ਸ੍ਰਿ ਸਭ ਤੁਹਾਰਾ ਆਪ ਆਪਣੀ ਬੂਝ ਉਚਾਰਾ ਤੁਮ ਸਭ ਹੀ ਤੇ ਰਹਤ ਨਿਰਾਦਮ ਜਾਣ ਤੋ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭੁਕਾਰ ਨੁਰਲੰਭ ਕਾਦ ਅਨੀਲ ਅਨਾਦ ਅਤੰਭਾ ਤਾਕਾ ਮੂੜਹ ਉਜਰਜ ਭਿਦਾ ਜਾ ਕੋ ਭੇਵ ਨਾ ਪਾਉਤ ਬਿਦਾ ਕਾ ਕੋ ਕਰ ਪਾਹਨ ਅਨੁਮਾਨਤ महामूढ़ बच भेद न जानत महादेव को कैत सुदा शिव निरंकार का चीन तन पिव आप अपनी बुध है जेती वर्ण तिन्न भिन्न तुहे तो तेती तुमरा लखाना जाए पसारा कहे विद सजा प्रतम संसारा एक रूप अनुपद रूप रंग पिहोरा वही पुपा ਅੰਡਜ ਜੇ ਰਜ ਜੇ ਤਜਕੀਨੀ ਉਤਪਜ ਖਾਨ ਬਹੋ ਰਚ ਦੀਨੀ ਕਹਾਉ ਫੂਲ ਰਾਜਾ ਹੁਆ ਬਟਾ ਕਹਾਉ ਜਮਟ ਭਇਓ ਸੰਕਰ ਕਟਾ ਸਗਰੀ ਸ੍ਰਿਸ਼ਿ ਦਿਖਾਇ ਅਚੰ ਭਵ ਆਦ ਜੁਗਾਦ ਸਰੂਪ ਜਿਅੰ ਭਵ ਅਬਰਤ ਮੇਰੀ ਤੁਮ ਕਰੋ ਸਿਖ ਉਬਰ ਅਸਿਖ ਸੰਗਰੋ ਦੁਸ਼ਟ ਜੇਤੇ ਉਠੋ ਤਤ ਪਤਾ ਸਗਰ ਅਮਲੇਸ਼ ਕਰੋ ਰਣ ਘਾਤਾ ਜੇ ਅਸੀ ਤਿਤੋਂ ਉਤਰਨੀ ਪਰੇ ਤਨਕੇ ਦੁਸ਼ਟ ਦੁਖਤ ਹੋਵਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨਕੇ ਤੁੰਤੰ ਗੜ ਦਬਟਾਰੇ ਜੋ ਕਲ ਕੋ ਇਕ ਬਾਰ ਧਿਆ ਐ ਹੈ ਤਾਂ ਕੇ ਕਾਲ ਨਿਕਟਨਾ ਐ ਹੈ ਰੱਛਾ ਹੋਏ ਤਾਹੀ ਸੁਬ ਕਾਲਾ ਦੁਸ਼ਟ ਹਰਿਸ਼ਟ ਚਰਾਂਤ ਤੋ ਕਾਲਾ ਕਿਰਪਾ ਦ੍ਰਿੜ ਤੰਜਾ ਹਿ ਨਿਹਰੇ ਹੋ ਤਗ ਦੇ ਦਬਤਨੁ ਗਮੋਹਰ ਹੋ ਰਿਤ ਚਿਤ ਘਰ ਮਨਤ ਬਹੂਈ ਦੁਸ਼ਟ ਚਹਾਇ ਸੁਵਸਕ ਨਾ ਕੋਈ ਏਕ ਬਾਰ ਜਨਤ ਮੈਂ ਸੁਭਾਰਾ ਕਾਲ ਪਾਸ ਤੇ ਤਹ ਉਭਾਰਾ ਜੰਦਰ ਨਾਮ ਤਹ ਰੋ ਕਹਾ ਦਾਰਦ ਦੁਸ਼ਟ ਜੋਗ ਤੇ ਰਹਾ ਖੜਗ ਕੇ ਤਮ ਸਰਨ ਤੁਹਾਰੀ ਆਪ ਹਦਲ ਹੋ ਬਾਰੀ ਸਰਬਟੋਰਮ ਹੋ ਸੁਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਖੜਗ ਗਤਮ ਕਰਨ ਤੁਹਾਰੀ ਆਪਹਾ ਦੈ ਲਹੋ ਬਰੀ ਸਰਬਟੋਰਮ ਹੋ ਸੁਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਵਈਏ ਪਾਇਂ ਗਹੇ ਜਬ ਤੇ ਤੁਮਰੇ ਤਬ ਤੇ ਕਹਉ ਆਂਖ ਤਰੇ ਨਹੀਂ ਆਂਦੀਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮੰਨੀਉ ਸਿਮਰਤ ਸਾਸਤਿ ਬੀਦ ਸਬਾ ਬਹੁ ਭੀਦ ਕਹੈ ਹਮ ਏਕ ਨਾ ਜਾਣੀਉ ਸ੍ਰੀ ਅਿਸੁ ਪਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਉ ਸਭ ਤੋਹਿ ਬਕਾਨੀਉ ਦੁਹਰਾ ਸਗਲ ਦੁਆਰ ਕੋ ਛਾਡ ਕਾ ਗਇਓ ਤੁਹਾਰੋ ਦਵਾਰ ਬਾਹਾਂ ਗਹਿ ਕੀ ਲਾਜ ਅਸ ਗੋਬਿੰਦਾ ਤੁਹਾਰੋ ਸਗਲ ਦੁਆਰ ਕੋ ਛਾਡ ਕ ਗਇਓ ਤੁਹਾਰੋ ਦਵਾਰ ਬਾਹਾਂ ਗਹਿ ਕੀ ਲਾਜ ਅਸ ਗੋਬਿੰਦਾ ਤੁਹਾਰਾ ਪਾਰ ਰਾਮ ਕਲੀ ਮਹੰਲਾ ਤੇਜਾ ਆਨੰਦ ਇੱਕ ਓੰਕਾਰ ਸਤ ਗੁਰ ਪ੍ਰਸਾਦ ਆਨੰਦ ਭਿਆ ਮੇਰੀ ਮਾਈ ਸਤ ਗੁਰੂ ਮੈਂ ਪਾਇਆ ਸਤ ਗੁਰ ਤਾ ਪਾਇਆ ਸਹਜ ਸੇਤੀ ਮਨ ਵਜੀਆਂ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਾਈਆਂ ਸ਼ਬਦੋ ਤਾ ਗਾਵੋ ਹਰੀ ਕੇਰਾ ਮੰਜਨੀ ਮਤਾਇਆ ਕਹੈ ਨਾਨਕ ਅਨੰਦ ਹੂਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸੁਧਾਰਹੁ ਹਰਿ ਨਾਦੀ ਬਰਨਾ ਰਹੋ ਤੂੰ ਮਨ ਮੇਰੇ ਦੂਖ ਤਬ ਵਿਸਰਨਾ ਅੰਗੀਕਾਰ ਹੋ ਕਰੀ ਤੇਰਾ ਆਕਾਰ ਜਿ ਸਭ ਸੁਵਾਰਨਾ ਸਭਨਾ ਗਲਾ ਤੁਮਰਤ ਸੁਆਮੀ ਸੋ ਕਿਉ ਮਰਮ ਵਿਸਾਰੇ ਕਹੈ ਨਾਨਕ ਮਨ ਮੇਰੇ ਸੁਧਾਰਹੁ ਹਰਿ ਨਾਦੀ ਸਾਚੀ ਸਾਹਿਬਾ ਗਿਆ ਨਾਹੀਂ ਕਰਤੇ ਰਹਿ ਕਰਤਾ ਤੇਰਾ ਸਭ ਕੁਝ ਹੈ ਜਿਦ ਤੇ ਤੂੰ ਪਾਵਈ ਸੁਦਾ ਜਿਦ ਤੁਸਾਲਾ ਤੇਰੀ ਨਾਮ ਮਨੁ ਵਸਾਈ ਨਾਮ ਜਿਨ ਕਾ ਮਨੁ ਵਸਿਆ ਬਾਜੇ ਸ਼ਬਦ ਕਨੇਰੇ ਕਹੈ ਨਾਨਕ ਗੁਰ ਤੇ ਸਾਹਿਬ ਕਿਆ ਨਾਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੂ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਰ ਗੰਦ ਤੁਗ ਮਨਾਏ ਵਸਿਆ ਜਿਨੇ ਇੱਛਾ ਸਭ ਪੂਜਾਈਆਂ ਸਦਾ ਕਿਰਪਾਣ ਕੀਤਾ ਗੁਰ ਬਿਟਰੂ ਜਿਸ ਦੀਆਂ ਇਹ ਬੜੀਆਂ ਕਹਿ ਨਾਨਕ ਤੁਨ ਤント ਹੋਬਬਦਰੋ ਪਿਆਰੂ ਕਾਚਾ ਨਾਮ ਮੇਰਾ ਆਧਾਰੂ ਵਾਜੇ ਪੰਜ ਸ਼ਬਦ ਤੁਤ ਕਰਤ ਭਗਾ ਕਰਤ ਭਗਾ ਚੁੰਦ ਵਾਜੇ ਕਲਾ ਜਿਤ ਕਰ ਧਾਰੀਆ ਪੰਜ ਦੂਤ ਤੁਦ ਵਜ ਗੀਤੇ ਕਾਲ ਕੰਠ ਕਮਾਰਿਆ ਧੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕਾ ਲਗੇ ਕਹਿ ਨਾਨਕ ਦਹ ਜੁਗ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਤੁਨ ਹੋ ਵਡਪ ਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ ਦੁਖ ਰੋਗ ਸੁਨਤਾ ਉਤਰੇ ਸੂਣੀ ਸੱਚੀ ਬਾਣੀ ਸੰਤ ਸਾਜਨ ਭਈ ਤਰਤੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਾਣੀ ਤ ਕਹਤੇ ਪਵਤ ਸਤ ਗੁਰ ਰਹਾ ਭਰ ਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ ਸੁਣ ਤੇ ਪਉਣੀ ਤ ਗਹ ਤੇ ਪਵਿਤ ਸਤ ਗੁਰ ਰਹਿ ਆਪ ਹਰਿ ਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ ਮੋ ਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਰਾਗ ਗੁਰ ਕਾ ਪਇਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵਾ ਜੇ ਕੋ ਕੁੰਚਾ ਤਿਸ ਕਾ ਹੋਇ ਉਧਾਰੋ ਇਹ ਵਸਤੁ ਤ ਜੀਨਹ ਜਾਈ ਨਿਤ ਨਿਤ ਰਖਉ ਧਾਰੋ ਤਮ ਤੰਤਾਰ ਜਰਨ ਲਗ ਤਰਿਐ ਸਭ ਨਾਨਕ ਬ੍ਰਹਮ ਪੁਕਾਰੋ ਸਲੋਕ ਮਹੰਲਾ ਪਨਵਾ ਤੇਰਾ ਕੀਤਾ ਜਤ ਤੋ ਨਹੀਂ ਮੈਨੋ ਜੋਗ ਕਿ ਤੋਈ ਮੈਂ ਨਰ ਗੁਣਿਆਰੇ ਕੋ ਗੁਣ ਨਹੀਂ ਆਪੇ ਤਰਤ ਪਿਉਈ ਤਰਤ ਪਿਆ ਮਹਰਾਮ ਤੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਿਆ ਤਾ ਜੀਵਾ ਤਨ ਮਨ ਧੀਵਾ ਹਰਿਆ ਕਰ ਗੱਬਿਆ ਮਹਾਰਾਮ ਤੋਈ ਸਤਿਗੁਰੁ ਖਜਨ ਮਿਲਿਆ ਨਾਨਕ ਨਾਮ ਮਿਲਿਆ ਤਾ ਜੀਵਾ ਤਨ ਮਨ ਧੀਵਾ ਹਰਿਆ ਪਾਉੜੀ ਤਿੱਥੈ ਤੂ ਸਮਰਤ ਜਿਤਾ ਕੋਈ ਨਾਹੀ ਉਤਤ ਤੇਰੀ ਰਾਗੋ ਅਗਣੀ ਉਦਰ ਮਾਹੀ ਸੁਣ ਕਾ ਜਮਕੇ ਦੂਤ ਨਾਹੀ ਤਰੇ ਛੜ ਜਾਹੀ ਭਉ ਜਲ ਬਿਸਮਤ ਗਾਹੋ ਗੁਰ ਸਬਦੀ ਪਾਰ ਪਾਹੀ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੀ ਕਲਮੇ ਇਹੋ ਕੁਣ ਗੁਣ ਗੋਵਿੰਦ ਗਾਹੀ ਸਭ ਤੇ ਨੋ ਗਿਰਪਾਲ ਤੁਮਾਲੀ ਸਾਹਿ ਸਾਹਿ ਬਿਰਤਾ ਕੋਈ ਨਾ ਜਾਏ ਜੀ ਆਵਾ ਤੁਧ ਆਹੀ ਸਲੋਕ ਮਹਾਂਲਾ ਪੰਜੁਆ ਅੰਤਰਗੁਰ ਆਰਾਧਣਾ ਜਿਹ ਵਾਜਬ ਗੁਰ ਨਾਉ ਨੇਤਰੀ ਸਤਗੁਰ ਪੇਕਣਾ ਕਰਮਣੀ ਦੁਨਣਾ ਗੁਰ ਨਾਉ ਸਤਗੁਰ ਸੇ ਤੀਰਤਿਆ ਦਰਗਹ ਬੈਠਾਓ ਕਹੋ ਨਾਨਕ ਕਿਰਪਾ ਕਰੀ ਜਿਸ ਨੂੰ ਇਹ ਵਦ ਦੇ ਜਗ ਮਹਿ ਉਤਮ ਕਾਟ ਯਹ ਵਿਰਲੇ ਕੇ ਕੀ ਮਹਲਾ ਬਨੁਆ ਰਖੇ ਰਖਣਹਾਰ ਆਪ ਬਾਰੀਨਾ ਗੁਰ ਕੀ ਪਰੀ ਪਾਇ ਕਾਜ ਸੁਆਰਿਨ ਹੋ ਆਪ ਦਿਆਲ ਮਨੋ ਨਾ ਵਿਸਾਰਿਨ ਸਾਧ ਜਨ ਕਾ ਸੰਗ ਪਉ ਜਲ ਤਾਰਿਨ ਸਾਖਤ ਨਿੰਦ ਕਾ ਦੁਸ਼ਟ ਕਿਨ ਮਹੀਂ ਬਿਦਾਰਿਨ ਤੇ ਸਾਹਿਬ ਕੀ ਟੇਕ ਨਾਨਕ ਮਨ ਹੈ ਮਹੀਂ ਜਿਸ ਮਰਤ ਜੁਗ ਹੋਈ ਸਗਲੇ ਦੁਖ ਜਾਹਿ ਤੇ ਸਾਹਿਬ ਕੀ ਟੇਕ नानक मन है माही जसे मरत जुग होई सगले दुख जाहि वाहि गुरु जी का खालसा वाहि गुरु जी की फतेह